ਚਾਰਜਿੰਗ ਤੇ ਲਗਾਈ ਇਲੈਕਟ੍ਰੀਕਲ ਸਕੂਟਰੀ ਤੇ ਦੇਖੋ ਘਰ ਵਿੱਚ ਵੱਡਾ ਧਮਾਕਾ ਹੋ ਗਿਆ। ਇੱਕ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਖਬਰ ਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਤੇ ਜੇਕਰ ਤੁਹਾਡੇ ਘਰ ਵੀ ਇਲੈਕਟ੍ਰੀਕਲ ਸਕੂਟਰੀ ਹੈ, ਕੋਈ ਵਾਹਨ ਹੈ ਇਲੈਕਟ੍ਰੀਕਲ, ਤਾਂ ਤੁਸੀਂ ਜ਼ਰੂਰ ਇਸ ਖਬਰ ਨੂੰ ਧਿਆਨ ਨਾਲ ਸੁਣਿਓ। ਦਰਅਸਲ ਤੁਹਾਨੂੰ ਦੱਸੀਏ ਤਾਂ ਇੱਕ ਘਰ ਦੇ ਵਿੱਚ ਇਲੈਕਟ੍ਰੀਕਲ ਸਕੂਟਰੀ ਸੀਗੀ ਔਰ ਵਿਅਕਤੀ ਨੇ ਇਸ ਨੂੰ ਰਾਤ ਦੇ ਸਮੇਂ ਚਾਰਜ ਲਗਾ ਦਿੱਤਾ ਤੇ ਉਸ ਤੋਂ ਬਾਅਦ ਇਸ ਨੂੰ ਚਾਰਜਿੰਗ ਪੁਆਇੰਟ ਤੋਂ ਹਟਾਉਣਾ ਭੁੱਲ ਗਿਆ, ਤਾਂ ਸਾਰੀ ਰਾਤ ਇਲੈਕਟ੍ਰੀਕਲ ਜਿਹੜੀ ਸਕੂਟਰੀ ਸੀਗੀ ਉਹ ਚਾਰਜ ਹੁੰਦੀ ਰਹੀ। ਤਾਂ ਅ, ਜਦੋਂ ਇਹ ਅ, ਜ਼ਿਆਦਾ ਸਮਾਂ ਚਾਰਜਿੰਗ ਪੁਆਇੰਟ ਤੇ ਲੱਗੀ ਰਹੀ ਤਾਂ ਇੱਕਦਮ ਉਸ ਦੀ ਬੈਟਰੀ ਫਟ ਗਈ ਔਰ ਬਲਾਸਟ ਜਿਹੜਾ ਘਰ ਦੇ ਵਿੱਚ ਹੋ ਗਿਆ। ਰਾਤ ਦੇ ਸਮੇਂ ਘਟਨਾ ਵਾਪਰੀ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸੀਏ ਤਾਂ ਸੁੱਤਾ ਪਿਆ ਹੋਇਆ ਸੀ ਪਰਿਵਾਰ, ਤਾਂ ਜਦੋਂ ਇਹ ਭਿਆਨਕ ਹਾਦਸਾ ਹੋਇਆ ਔਰ ਇਸ ਪੂਰੇ ਹਾਦਸੇ ਦੇ ਵਿੱਚ ਗਿਆਰਾਂ ਸਾਲ ਦੀ ਮਾਸੂਮ ਬੱਚੀ ਜਿਹੜੀ ਆ ਸ਼ਿਕਾਰ ਹੋਈ ਹੈ। ਇਸ ਹਾਦਸੇ ਦਾ ਸ਼ਿਕਾਰ ਹੋਈ, ਉਸਨੇ ਦਮ ਤੋੜਿਆ ਔਰ ਦੋ ਹੋਰ ਘਰ ਦੇ ਜੀ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੱਧ ਪ੍ਰਦੇਸ਼ ਦੇ ਰਤਲਾਮ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਪਰਿਵਾਰ ਦੇ ਵਿੱਚ ਦੁੱਖਾਂ ਦਾ ਪਹਾੜ ਜਿਹੜਾ ਵਾ ਉਹ ਟੁੱਟ ਚੁੱਕਾ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਜਿਹੜੀ ਇਹ ਵੀਡੀਓ ਕਾਫੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਭਾਂਬੜ ਮੱਚਦੇ ਹੋਏ ਨਜ਼ਰ ਆਏ ਘਰ ਦੇ ਵਿੱਚ, ਤਾਂ ਉਹ ਅ, ਜਿਹੜੀ ਵੀਡੀਓ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਇੰਨੇ ਕੁ ਜ਼ਿਆਦਾ ਬੁਰੇ ਹਾਲਾਤ ਬਣੇ ਔਰ ਹੁਣ ਘਰ ਦਾ ਜਿਹੜਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ ਹੈ। ਸਾਰਾ ਸਮਾਨ ਜਿਹੜਾ ਵਾ ਉਹ ਰਾਖ ਦੇ ਵਿੱਚ ਬਦਲਦਾ ਹੋਇਆ ਨਜ਼ਰ ਆ ਰਿਹਾ ਤੇ ਮਾਪੇ ਭੁੱਬਾਂ ਮਾਰ ਮਾਰ ਰੋਂਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਦੀ ਗਿਆਰਾਂ ਸਾਲ ਦੀ ਬੱਚੀ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਘਰ ਦੇ ਵਿੱਚ ਇਲੈਕਟ੍ਰੀਕਲ ਸਕੂਟਰੀ ਸੀਗੀ ਔਰ ਇਸ ਸਕੂਟਰੀ ਨੂੰ ਸਾਰੀ ਰਾਤ ਚਾਰਜ ਅ, ਲਗਾ ਕੇ ਛੱਡ ਦਿੱਤਾ ਔਰ ਬ- ਯਾਦ ਨਹੀਂ ਰਿਹਾ ਵਿਅਕਤੀ ਨੂੰ ਔਰ ਉਸ ਨੂੰ ਯਾਦ ਨਹੀਂ ਰਿਹਾ ਕਿ ਇਲੈਕਟ੍ਰੀਕਲ ਸਕੂਟਰੀ ਜਿਹੜੀ ਚਾਰਜਿੰਗ ਪੁਆਇੰਟ ਤੇ ਲੱਗੀ ਹੋਈ ਹੈ ਉਸ ਨੂੰ ਉਤਾਰਿਆ ਨਹੀਂ, ਤਾਂ ਇੱਕਦਮ ਬੈਟਰੀ ਫਟੀ ਤੇ ਘਰ ਦੇ ਵਿੱਚ ਬਲਾਸਟ ਹੋ ਗਿਆ। ਮੰਦਭਾਗੀ ਖਬਰ ਜਿਹੜੀ ਸਾਹਮਣੇ ਆਈ ਹੈ ਔਰ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ, ਅੱਗ ਲੱਗ ਗਈ ਘਰ ਦੇ ਵਿੱਚ ਤੇ ਗਿਆਰਾਂ ਸਾਲ ਦੀ ਲੜਕੀ ਦੀ ਮੌਤ ਹੋਈ ਹੈ। ਬੱਚੀ ਜਿਹੜੀ ਹਾਦਸੇ ਦਾ ਸ਼ਿਕਾਰ ਹੋਈ, ਦੋ ਜੀਆਂ ਦੀ ਹਾਲਤ ਗੰਭੀਰ ਦੱਸੀ ਹੋਈ ਹੈ। ਔਰ ਤੁਸੀਂ ਵੀ ਜੇਕਰ ਅਜਿਹੀ ਅਣਗਹਿਲੀ ਕਰਦੇ ਹੋ ਜਾਂ ਤੁਸੀਂ ਵੀ ਰਾਤ ਦੇ ਸਮੇਂ ਚਾਰਜਿੰਗ ਪੁਆਇੰਟ ਤੇ ਆਪਣੀ ਇਲੈਕਟ੍ਰੀਕਲ ਵਾਹਨ ਨੂੰ ਲਗਾ ਦਿੰਦੇ ਹੋ ਤੇ ਭੁੱਲ ਜਾਂਦੇ ਹੋ, ਤਾਂ ਜ਼ਰੂਰ ਸੁਚੇਤ ਰਹੋ ਕਿਤੇ ਤੁਹਾਡੇ ਨਾਲ ਵੀ ਇਹ ਹਾਦਸਾ ਨਾ ਵਾਪਰ ਜਾਵੇ। ਤਾਂ ਤੁਹਾਨੂੰ ਵੀ ਇੱਥੇ ਅ, ਜਿਹੜੀ ਜਾਣਕਾਰੀ ਹੈ ਲੋਕਾਂ ਤੱਕ ਸਾਂਝੀ ਕਰਨੀ ਵੀ ਬਣਦੀ ਆ ਤਾਂ ਕਿ ਹੋਰਾਂ ਕਿਸੇ ਲੋਕਾਂ ਦੇ ਨਾਲ ਇਹ ਹਾਦਸੇ ਨਾ ਹੋ ਸਕਣ। ਬੇਹੱਦ ਮੰਦਭਾਗੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬਹੁਤ ਅ, ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਰਤਲਾਮ ਤੋਂ ਸਾਹਮਣੇ ਆਇਆ, ਜਿੱਥੇ ਮੱਧ ਪ੍ਰਦੇਸ਼ ਦੇ ਵਿੱਚ ਘਟਨਾ ਵਾਪਰੀ ਔਰ ਰਾਤ ਦੇ ਸਮੇਂ ਜਦੋਂ ਇਹ ਭਾਂਬੜ ਮੱਚਦੇ ਨੇ, ਅੱਗ ਲੱਗਦੀ ਹੈ, ਇੱਕਦਮ ਬਲਾਸਟ ਹੁੰਦਾ ਹੈ, ਤਾਂ ਆਲੇ ਦੁਆਲੇ ਦੇ ਲੋਕਾਂ ਦਾ ਵੱਡਾ ਇਕੱਠ ਹੋ ਜਾਂਦਾ ਹੈ। ਲੋਕ ਸਹਿਮ ਜਾਂਦੇ ਨੇ ਕਿ ਆਖਰ ਇਹ ਧਮਾਕਾ ਕਿਵੇਂ ਹੋਇਆ। ਤਾਂ ਬਾਅਦ ਦੇ ਵਿੱਚ ਘਰ ਦੇ ਵਿੱਚ ਸਾਰਾ ਸਮਾਨ ਜਦੋਂ ਅ, ਸੜ ਕੇ ਸਵਾਹ ਹੋਇਆ ਮਿਲਿਆ ਤਾਂ ਲੋਕ ਵੀ ਹੈਰਾਨ ਹੋ ਗਏ। ਤਾਂ ਇਹ ਆਲੇ ਦੁਆਲੇ ਵਾਲੇ ਲੋਕ ਜਿਹੜੇ ਨੇ ਉਹਨਾਂ ਦੇ ਲਈ ਵੀ ਇੱਕ ਚੇਤਾਵਨੀ ਵੀ ਕਹਿ ਸਕਦੇ, ਇੱਕ ਸੀਖ ਆ ਕਿ ਤੁਸੀਂ ਵੀ ਅਜਿਹੀ ਕੋਈ ਅਣਗਹਿਲੀ ਨਾ ਕਰਨਾ। ਤਾਂ ਜੇਕਰ ਹੁਣ ਤੁਹਾਡੇ ਘਰਾਂ ਦੇ ਵਿੱਚ ਇਲੈਕਟ੍ਰੀਕਲ ਵਾਹਨ ਨੇ ਤਾਂ ਤੁਸੀਂ ਜ਼ਰੂਰ ਸੁਚੇਤ ਰਹੋ। ਇਸ ਵੀਡੀਓ ਨੂੰ ਸ਼ੇਅਰ ਕਰਨਾ, ਲੋਕਾਂ ਤੱਕ ਪਹੁੰਚਾਉਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਲੋਕ ਅੱਜਕੱਲ੍ਹ ਈ ਵਾਹਨ ਜਿਹੜੇ ਨੇ ਉਹਨਾਂ ਦੀ ਵਰਤੋਂ ਕਰਦੇ ਨੇ, ਇਹਨਾਂ ਨੂੰ ਚਾਰਜਿੰਗ ਤੇ ਲਗਾਉਂਦੇ ਨੇ ਪਰ ਭੁੱਲ ਜਾਂਦੇ ਨੇ। ਇਹ ਛੋਟੀ ਜਿਹੀ ਅਣਗਹਿਲੀ ਜਿਹੜੀ ਆ ਤੁਹਾਡੇ ਲਈ ਬਹੁਤ ਵੱਡਾ ਖਤਰਾ ਪੈਦਾ ਕਰ ਸਕਦੀ ਹੈ। ਇਸ ਕਰਕੇ ਭੁੱਲ ਕੇ ਵੀ ਇਹ ਗਲਤੀ ਨਾ ਕਰਨਾ। ਤਾਂ ਇਸ ਪੂਰੇ ਹਾਦਸੇ ਦੇ ਵਿੱਚ ਗਿਆਰਾਂ ਸਾਲ ਦੀ ਇੱਕ ਮਾਸੂਮ ਬੱਚੀ ਨੇ ਦਮ ਤੋੜਿਆ, ਉਸ ਦੀ ਮੌਤ ਹੋਈ ਹੈ ਤੇ ਪਰਿਵਾਰ ਭੁੱਬਾਂ ਮਾਰ-ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ। ਤਾਂ ਵੀਡੀਓ ਜਿਹੜੀ ਆ ਕਾਫੀ ਵਾਇਰਲ ਹੋਈ ਹੈ, ਤੁਸੀਂ ਵੀਡੀਓ ਦੇਖ ਸਕਦੇ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ।